ਪਿਆਰੇ ਸਰੋਤਿਓ, ਫਿਲਾਸਫੀ ਦੀ ਦੁਨੀਆ ਦੇ ਚੈਨਲ ਵਿੱਚ ਅੱਜ ਆਪਾਂ ਗੱਲ ਕਰਾਂਗੇ ਉਪਨਿਸ਼ਦਾਂ ਅਨੁਸਾਰ ਆਤਮਾ ਕੀ ਹੈ, ਆਤਮਾ ਦਾ ਸਰੂਪ, ਨੇਚਰ ਆਫ ਆਤਮਾ ਜਾਂ ਨੇਚਰ ਆਫ ਸੈਲਫ। ਉਪਨਿਸ਼ਦਾਂ ਦੀ ਮੌਲਿਕ ਸਮੱਸਿਆ ਪਰਮ ਸੱਤਾ ਦੀ ਖੋਜ ਕਰਨਾ ਹੈ। ਰਿਗਵੇਦ ਦੇ ਅਨੁਸਾਰ ਸੱਤਾ ਇੱਕ ਹੈ, ਕੇਵਲ ਵਿਦਵਾਨ ਉਸ ਨੂੰ ਅਨੇਕ ਪ੍ਰਕਾਰ ਦੇ ਮੰਨਦੇ ਹਨ। ਉਪਨਿਸ਼ਦਾਂ ਅਨੁਸਾਰ ਸਰੀਰ ਵਿੱਚ ਨਿੱਜੀ ਆਤਮਾ ਅਤੇ ਪਰਮਾਤਮਾ, ਯਾਨੀ ਕਿ individual self and supreme self ਨਿਵਾਸ ਕਰਦੀ ਹੈ, ਜਿਹਨੂੰ ਅਸੀਂ ਆਮ ਕਹਿ ਦਿੰਦੇ ਹਾਂ ਆਤਮਾ ਤੇ ਪਰਮਾਤਮਾ। ਨਿੱਜੀ ਆਤਮਾ ਨੂੰ ਜੀਵ ਅਤੇ ਪਰਮ ਆਤਮਾ ਨੂੰ ਆਤਮਾ ਦਾ ਨਾਮ ਦਿੱਤਾ ਜਾਂਦਾ ਹੈ, ਜਿਹੜੀ ਕਿ ਜੀਵ ਆਤਮਾ ਤੇ ਪਰਮਾਤਮਾ। ਕੁਝ ਉਪਨਿਸ਼ਦਾਂ ਵਿੱਚ ਜੀਵ ਅਤੇ ਆਤਮਾ ਵਿੱਚ ਕੋਈ ਅੰਤਰ ਨਹੀਂ ਕੀਤਾ ਜਾਂਦਾ, ਪਰੰਤੂ ਕੁਝ ਵਿੱਚ ਇਸ ਦੇ ਅੰਤਰ ਨੂੰ ਸਪਸ਼ਟ ਕੀਤਾ ਜਾਂਦਾ ਹੈ। ਆਤਮਾ ਅਤੇ ਪਰਮਾਤਮਾ ਨੂੰ ਇੱਕ ਮੰਨਿਆ ਗਿਆ ਹੈ। ਜੀਵ ਕਰਮਾਂ ਦੇ ਫਲ ਭੋਗਦਾ ਹੈ ਅਤੇ ਸੁੱਖ ਅਤੇ ਦੁੱਖ ਦਾ ਅਨੁਭਵ ਕਰਦਾ ਹੈ, ਪਰ ਆਤਮਾ ਇਹਨਾਂ ਤੋਂ ਪਰੇ ਹੈ। ਦੋਵੇਂ ਹੀ ਆਦਿ ਅਤੇ ਅੰਤਰਹਿਤ ਹਨ, ਪਰ ਜੀਵ ਅਗਿਆਨੀ ਹੈ। ਉਸ ਦੇ ਦੁੱਖ ਅਤੇ ਬੰਧਨ ਅਗਿਆਨ ਦੇ ਕਾਰਨ ਹੀ ਹਨ। ਯਾਨੀ ਕਿ ਜੀਵ ਦੇ ਜਿਹੜੇ ਦੁੱਖ ਆ ਜਾਂ ਉਹਦੇ ਬੰਧਨ ਆ, ਉਹ ਅਗਿਆਨਤਾ ਦੇ ਕਾਰਨ ਹੈ। ਆਤਮਾ ਦਾ ਗਿਆਨ ਹੋਣ ਤੇ ਉਸ ਦੀ ਅਗਿਆਨਤਾ ਦੇ ਦੁੱਖ ਅਤੇ ਬੰਧਨ ਖਤਮ ਹੋ ਜਾਂਦੇ ਹਨ। ਪਰਮ ਸੱਤਾ ਆਕਾਸ਼ ਦੀਆਂ ਉਚਾਈਆਂ ਵਿੱਚ ਨਹੀਂ, ਉਹ ਤਾਂ ਮਨੁੱਖ ਦੀ ਅੰਤਰ ਆਤਮਾ ਦੇ ਵਿੱਚ ਨਿਵਾਸ ਕਰਦੀ ਹੈ। ਮਨੁੱਖ ਨੂੰ ਆਪਣੇ ਆਪ ਨੂੰ ਸਮਝਣਾ ਚਾਹੀਦਾ। ਸੰਸਾਰ ਦੀ ਅੰਤਮ ਵਾਸਤਵਿਕਤਾ ਆਤਮਾ ਦੇ ਵਿੱਚ ਹੀ ਛੁਪੀ ਹੋਈ ਹੈ। ਆਤਮਾ ਇੱਕ ਇਸ ਤਰ੍ਹਾਂ ਦੀ ਕੁੰਜੀ ਹੈ ਜਿਸ ਦੁਆਰਾ ਸੰਸਾਰ ਦੇ ਸਾਰੇ ਭੇਦ ਖੁੱਲ੍ਹ ਜਾਂਦੇ ਹਨ ਤੇ ਆਤਮਾ ਨੂੰ ਜਾਣਨ ਤੋਂ ਬਾਅਦ ਕੁਝ ਵੀ ਜਾਣਨਾ ਬਾਕੀ ਨਹੀਂ ਰਹਿੰਦਾ। ਆਤਮਾ ਇੱਕ ਹੈ, ਉਸ ਦੇ ਗਿਆਨ ਨਾਲ ਪੂਰਾ ਦਵੈਤ ਨਸ਼ਟ ਹੋ ਜਾਂਦਾ ਹੈ। ਉਪਨਿਸ਼ਦਾਂ ਵਿੱਚ ਇੱਕ ਪਰਮ ਤੱਤ ਨੂੰ ਦੋ ਨਾਵਾਂ ਨਾਲ ਪੁਕਾਰਦੇ ਹਨ, ਉਹ ਹੈ ਆਤਮਾ ਅਤੇ ਬ੍ਰਹਮ। ਬ੍ਰਹਮ ਬਾਰੇ ਵੀ ਆਪਾਂ ਗੱਲ ਕਰਾਂਗੇ।
ਉਪਨਿਸ਼ਦ ਆਪਣੀ ਖੋਜ ਦੋ ਪ੍ਰਸ਼ਨਾਂ ਤੇ ਕੇਂਦਰ ਕਰਦੇ ਹਨ। ਮਨੁੱਖ ਦਾ ਆਪਣਾ ਸ਼ੁੱਧ ਸਰੂਪ ਕੀ ਹੈ, ਯਾਨੀ ਕਿ ਆਤਮਗਤ, ਇਸ ਵਿੱਚ ਦਿਖਾਈ ਦੇਣ ਵਾਲੇ ਸੰਸਾਰ ਦਾ ਕੀ ਕਾਰਨ ਹੈ, ਵਸਤੂਗਤ। ਉਪਨਿਸ਼ਦਾਂ ਦੇ ਵਿੱਚੋਂ ਕਠੋ ਉਪਨਿਸ਼ਦ ਵਿੱਚ ਆਤਮਾ ਨੂੰ ਪਰਮ ਤੱਤ ਸਵੈ ਸਿੱਧ ਕਿਹਾ ਗਿਆ ਹੈ। ਉਪਨਿਸ਼ਦ ਵਿੱਚ ਵੈਦਿਕ ਦੇਵੀ ਦੇਵਤਿਆਂ ਦੀ ਬਜਾਏ ਮਨੁੱਖ ਅਤੇ ਆਤਮਾ ਦੇ ਬਾਰੇ ਜ਼ਿਆਦਾ ਕਿਹਾ ਗਿਆ ਹੈ, ਕਿਉਂਕਿ ਵੇਦਾਂ ਦੇ ਵਿੱਚ ਦੇਵੀ ਦੇਵਤਿਆਂ ਬਾਰੇ ਗੱਲ ਕੀਤੀ ਗਈ ਹੈ ਤੇ ਉਪਨਿਸ਼ਦਾਂ ਦੇ ਵਿੱਚ ਮਨੁੱਖ ਅਤੇ ਆਤਮਾ ਬਾਰੇ ਗੱਲ ਕੀਤੀ ਗਈ ਹੈ। ਵੇਦਾਂ ਵਿੱਚ ਕਈ ਪ੍ਰਕਾਰ ਦੇ ਦੇਵੀ ਦੇਵਤਿਆਂ ਬਾਰੇ ਕਿਹਾ ਗਿਆ ਹੈ ਤੇ ਉਸ ਵਿੱਚ ਮਨੁੱਖ ਅਤੇ ਇਸ ਦੇ ਜੀਵਨ ਬਾਰੇ ਘੱਟ ਹੀ ਸੂਚਨਾ ਮਿਲਦੀ ਹੈ। ਉਪਨਿਸ਼ਦਾਂ ਵਿੱਚ ਮਨੁੱਖ ਦੇ ਅੰਦਰੂਨੀ ਤੇ ਬਾਹਰੀ ਰੂਪ ਦੇ ਅੰਤਰ ਨੂੰ ਦੇਖਿਆ ਜਾਂਦਾ ਹੈ। ਸਰੀਰ ਕੀ ਹੈ, ਇੰਦਰੀਆਂ ਕੀ ਹਨ, ਮਨ ਕੀ ਹੈ, ਬੁੱਧੀ ਕੀ ਹੈ, ਇਹਨਾਂ ਪ੍ਰਸ਼ਨਾਂ ਦਾ ਅਧਿਐਨ ਉਪਨਿਸ਼ਦਾਂ ਵਿੱਚ ਕੀਤਾ ਗਿਆ ਹੈ। ਹੁਣ ਸਰੀਰ ਅਤੇ ਇੰਦਰੀਆਂ ਤੋਂ ਜੋ ਸੁੱਖ ਮਿਲਦੇ ਹਨ, ਉਹ ਸੁੱਖ ਥੋੜ੍ਹੇ ਸਮੇਂ ਦੇ ਹਨ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਅਸਥਿਰ ਹਨ, ਯਾਨੀ ਕਿ ਥੋੜ੍ਹੇ ਸਮੇਂ ਲਈ ਅਤੇ ਅਸਥਿਰ ਹਨ। ਉਪਨਿਸ਼ਦਾਂ ਵਿੱਚ ਮੰਨਿਆ ਗਿਆ ਹੈ ਕਿ ਮਨੁੱਖ ਦਾ ਸਰੀਰ ਅਤੇ ਬਾਹਰੀ ਰੂਪ ਅਜਿਹਾ ਹੈ ਜਿਵੇਂ ਇੱਕ ਤਲਵਾਰ ਵਿੱਚ ਮਿਆਨ। ਇਹ ਦੋਵੇਂ ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ ਹੁੰਦੀ ਹੈ। ਇਸ ਪ੍ਰਕਾਰ ਆਤਮਾ ਦੀ ਵਾਸਤਵਿਕ, ਯਾਨੀ ਕਿ ਇਸ ਪ੍ਰਕਾਰ ਆਤਮਾ ਹੀ ਵਾਸਤਵਿਕ ਆਤਮਾ ਹੈ। ਕਠੋ ਉਪਨਿਸ਼ਦ ਦੇ ਅਨੁਸਾਰ ਆਤਮਾ ਦੇ ਚਮਕਣ ਤੋਂ ਹੀ ਹਰੇਕ ਚੀਜ਼ ਚਮਕਦੀ ਹੈ। ਉਸ ਦੇ ਪ੍ਰਕਾਸ਼ ਤੋਂ ਹੀ ਸਾਰੀਆਂ ਵਸਤੂਆਂ ਪ੍ਰਕਾਸ਼ਮਾਨ ਹੁੰਦੀਆਂ ਹਨ। ਮੁੰਡਕ ਉਪਨਿਸ਼ਦ ਦੇ ਅਨੁਸਾਰ ਅੱਗ ਉਸ ਦਾ ਸਿਰ ਹੈ, ਚੰਨ ਅਤੇ ਤਾਰੇ ਉਸ ਦੀਆਂ ਅੱਖਾਂ ਹਨ, ਆਕਾਸ਼ ਦੀਆਂ ਚਾਰੋਂ ਦਿਸ਼ਾਵਾਂ ਉਸ ਦੇ ਕੰਨ, ਵੇਦ ਉਸ ਦੇ ਬੁੱਲ੍ਹ, ਹਵਾ ਉਸ ਦੇ ਸਾਹ ਹਨ। ਸੰਸਾਰ ਉਸ ਦਾ ਹਿਰਦਾ ਹੈ, ਕਿਉਂਕਿ ਵਾਸਤਵ ਵਿੱਚ ਉਹ ਸਾਰੇ ਜੀਵਾਂ ਦੀ ਅੰਤਰਜਾਮੀ ਆਤਮਾ ਹੀ ਹੈ ਤੇ ਆਤਮਾ ਸਾਖੀ ਤੇ ਗਿਆਨ ਸਰੂਪ ਹੈ।
ਹੁਣ ਸ਼ੰਕਰਾਚਾਰੀਆ ਨੇ ਇੱਕ ਸ਼ਲੋਕ ਦਾ ਉਲੇਖ ਕੀਤਾ, ਜਿਸ ਵਿੱਚ ਆਤਮਾ ਸ਼ਬਦ ਦੇ ਅਲੱਗ-ਅਲੱਗ ਅਰਥ ਦੱਸੇ ਗਏ ਸ਼ੰਕਰਾਚਾਰੀਆ ਨੇ। ਇਸ ਸ਼ਲੋਕ ਦੇ ਅਨੁਸਾਰ ਆਤਮਾ ਦਾ ਅਰਥ ਹੈ ਜੋ ਸਭ ਵਿੱਚ ਵਿਆਪਕ ਹੈ, ਜੋ ਗਿਆਤ ਹੈ ਅਤੇ ਜੋ ਅਨੁਭਵ ਕਰਦਾ ਹੈ ਅਤੇ ਜੋ ਵੱਖ-ਵੱਖ ਵਿਸ਼ਿਆਂ ਨੂੰ ਪ੍ਰਕਾਸ਼ਿਤ ਕਰਦਾ ਹੈ, ਅਮਰਤ ਹੈ ਤੇ ਸਦਾ ਲਈ ਇੱਕੋ ਜਿਹਾ ਰਹਿੰਦਾ ਹੈ। ਇਹ ਆਤਮਾ ਨਿੱਤ ਹੈ, ਜਿਵੇਂ ਇਹ ਨਿਸ਼ਚਿਤ ਹੈ, ਕਿਉਂਕਿ ਉਹ ਪਰਿਵਰਤਨਸ਼ੀਲ ਅਨੁਭਵ ਦਾ ਆਧਾਰ ਹੈ। ਇਸ ਲਈ ਉਹ ਕਿਵੇਂ ਬਦਲ ਸਕਦੀ ਹੈ? ਜੇਕਰ ਉਹ ਪਰਿਵਰਤਨਸ਼ੀਲ ਹੁੰਦੀ ਹੈ ਤਾਂ ਬਦਲਦੀਆਂ ਵਸਤੂਆਂ ਨਾਲ ਬਦਲਦੀ ਹੈ। ਬਦਲਦੀਆਂ ਵਸਤੂਆਂ ਦਾ ਮਾਨਸਿਕ ਚਿੰਤਨ ਵੀ ਪਰਿਵਰਤਨ ਨੂੰ ਪ੍ਰਾਪਤ ਹੁੰਦਾ ਹੈ। ਪਰ ਆਤਮਾ ਤਾਂ ਅਨੁਭਵ ਦੇ ਪਦਾਂ ਕਰਤਾ ਵਸਤੂ ਤੋਂ ਅਤੀਤ, ਯਾਨੀ ਕਿ ਪਰੇ ਹੈ। ਇਸ ਲਈ ਉਸ ਦਾ ਨਿੱਤ ਹੋਣਾ ਨਿਸ਼ਚਿਤ ਤੇ ਪ੍ਰਮਾਣਿਤ ਹੋ ਜਾਂਦਾ ਹੈ। ਜੇਕਰ ਆਤਮਾ ਨੂੰ ਮਾਨਸਿਕ ਵਿਚਾਰ ਹੀ ਸਮਝਿਆ ਜਾਵੇ ਤਾਂ ਫਿਰ ਉਹ ਪਰਿਵਰਤਨਸ਼ੀਲ ਹੈ। ਆਤਮਾ ਦਾ ਸ਼ਾਬਦਿਕ ਅਰਥ ਕੀ ਦੱਸਦੇ ਨੇ ਇਹ? ਕਿ ਇਸ ਦਾ ਸ਼ਾਬਦਿਕ ਅਰਥ ਵਿਸ਼ੇਸ਼ ਸਹਾਇਤਾ ਨਹੀਂ ਕਰਦਾ, ਕਿਉਂਕਿ ਆਤਮਾ ਦਾ ਅਰਥ ਪ੍ਰਾਣ ਜਾਂ ਸਵਾਸ ਹੈ, ਉਹ ਵਾਯੂ ਜਿਸ ਦੇ ਨਾਲ ਸਰੀਰ ਪ੍ਰਮਾਣਿਤ ਹੈ। ਇਹ ਆਮ ਲੋਕਾਂ ਦੇ ਵਿਸ਼ਵਾਸ ਅਨੁਸਾਰ ਹੈ ਕਿ ਮਨੁੱਖ ਕੇਵਲ ਪ੍ਰਾਣਾਂ ਨਾਲ ਹੀ ਜੀਵਤ ਹੈ। ਜਦ ਸਾਹ ਨਿਕਲ ਜਾਂਦੇ ਹਨ ਤਦ ਸਰੀਰ ਮਰ ਜਾਂਦਾ ਹੈ। ਸੋ ਆਤਮਾ ਦਾ ਅਰਥ ਸਰੀਰ ਦਾ ਸੁਆਮੀ ਵੀ ਹੋ ਸਕਦਾ ਹੈ। ਉਪਨਿਸ਼ਦ ਆਤਮਾ ਦਾ ਤੱਤ ਸਾਰ ਸੂਖਮ ਤੋਂ ਵੀ ਸੂਖਮ ਕਹਿੰਦੇ ਹਨ। ਇਹ ਸਨ ਆਤਮਾ ਪ੍ਰਤੀ, ਆਤਮਾ ਦੇ ਸਰੂਪ ਪ੍ਰਤੀ, ਨੇਚਰ ਆਫ ਆਤਮਾ ਜਾਂ ਨੇਚਰ ਆਫ ਸੈਲਫ ਪ੍ਰਤੀ ਉਪਨਿਸ਼ਦਾਂ ਦੇ ਰਚਨਹਾਰਿਆਂ ਦੇ ਵਿਚਾਰ, ਜੋ ਅੱਜ ਆਪਾਂ ਗੱਲ ਕੀਤੀ ਹੈ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।